ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਪੜਾਂਗੇ ਭਾਸ਼ਾ ਅਤੇ ਪੰਜਾਬੀ ਭਾਸ਼ਾ ਬਾਰੇ। ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਇਹ ਪੜ੍ਹਿਆ ਸੀ, ਪਰ ਇਸ ਚੀਜ਼ ਨੂੰ ਹੋਰ ਵੀ ਕਲੀਅਰ ਕਰਨ ਦੇ ਲਈ ਆਪਾਂ ਦੁਬਾਰਾ ਇਸ ਕੰਸੈਪਟ ਨੂੰ ਪੜਾਂਗੇ ਕਿ ਸਮਾਜ ਵਿੱਚ ਮਨੁੱਖ ਦਾ ਮਨੁੱਖ ਨਾਲ ਸੰਬੰਧ ਬਣਾਉਣ ਅਤੇ ਜੋੜੀ ਰੱਖਣ ਲਈ ਭਾਸ਼ਾ ਸੰਚਾਰ ਦਾ ਇੱਕ ਸਾਧਨ ਹੈ। ਕਿ ਭਾਸ਼ਾ ਕੀ ਹੈ? ਸੰਚਾਰ ਦਾ ਇੱਕ ਸਾਧਨ ਹੈ। ਸੰਚਾਰ ਦੇ ਹੋਰ ਵੀ ਕਈ ਸਾਧਨ ਹਨ, ਜਿਵੇਂ ਚਿੱਤਰ ਬਣਾ ਕੇ, ਇਸ਼ਾਰਿਆਂ ਨਾਲ, ਮੂਰਤੀ ਕਲਾ ਜਾਂ ਸੰਗੀਤ ਕਲਾ, ਪਰ ਭਾਸ਼ਾ ਸੰਚਾਰ ਦੀ ਸ਼ਕਤੀਸ਼ਾਲੀ ਸਾਧਨ ਹੈ। ਪਰ ਭਾਸ਼ਾ ਜਿਹੜੀ ਹੈ ਸੰਚਾਰ ਦਾ ਇੱਕ ਸ਼ਕਤੀਸ਼ਾਲੀ ਸਾਧਨ ਹੈ, ਮਹੱਤਵਪੂਰਨ ਹੈ। ਇਹ ਇੱਕ ਸਮਾਜਿਕ ਕਰਮ ਹੈ, ਸਮਾਜ ਦੇ ਵਿੱਚ ਵਿਚਰਨ ਵਾਲਾ ਕਰਮ ਹੈ। ਇਸ ਤੋਂ ਬਿਨਾਂ ਜੀਵਨ ਅਧੂਰਾ ਹੈ। ਭਾਸ਼ਾ ਦੁਆਰਾ ਹੀ ਵੱਖ-ਵੱਖ ਵਿਸ਼ਿਆਂ, ਖੇਤਰਾਂ ਦਾ ਅਧਿਐਨ ਕੀਤਾ ਜਾਂਦਾ ਹੈ ਅਤੇ ਆਪਣੇ ਵਿਚਾਰਾਂ ਨੂੰ ਦੂਜਿਆਂ ਤੱਕ ਪਹੁੰਚਾਇਆ ਜਾਂਦਾ ਹੈ। ਗਿਆਨ, ਵਿਗਿਆਨ ਦੀ ਸੰਭਾਲ ਅਤੇ ਉਹਨਾਂ ਦੇ ਲੈਣ ਦੇਣ ਦੀ ਵੀ ਭਾਸ਼ਾ ਰਾਹੀਂ ਹੀ ਸੰਭਵ ਹੋ ਸਕਿਆ ਹੈ। ਦੇਖੋ, ਗਿਆਨ ਅਤੇ ਵਿਗਿਆਨ ਦੀ ਸੰਭਾਲ, ਠੀਕ ਹੈ ਜੀ, ਅਤੇ ਲੈਣ ਦੇਣ ਕਿਹਦੇ ਰਾਹੀਂ ਸੰਭਵ ਹੋਇਆ ਹੈ? ਭਾਸ਼ਾ ਦੇ ਰਾਹੀਂ ਹੀ ਸੰਭਵ ਹੋ ਸਕਿਆ ਹੈ। ਅੱਜ ਦੇ ਵਿਗਿਆਨਿਕ ਯੁੱਗ ਵਿੱਚ ਰੇਡੀਓ, ਟੈਲੀਫੋਨ, ਟੈਲੀਵਿਜ਼ਨ, ਇੰਟਰਨੈਟ ਰਾਹੀਂ ਸੰਸਾਰ ਦੇ ਕਿਸੇ ਨੁੱਕਰ ਵਿੱਚ ਕਹੀ ਹੋਈ ਗੱਲ ਮਿੰਟਾਂ ਸਕਿੰਟਾਂ ਵਿੱਚ ਸਾਰੀ ਦੁਨੀਆ ਵਿੱਚ ਫੈਲ ਜਾਂਦੀ ਹੈ। ਠੀਕ ਹੈ ਜੀ, ਇਹ ਸੀ ਭਾਸ਼ਾ ਕੀ ਭਾਸ਼ਾ ਕੀ ਹੈ। ਠੀਕ ਹੈ, ਭਾਸ਼ਾ ਸੰਚਾਰ ਦਾ ਇੱਕ ਸਾਧਨ ਹੈ ਜੀ। ਇਹ ਸਮਾਜਿਕ ਕਰਮ ਹੈ, ਇਸ ਤੋਂ ਬਿਨਾਂ ਜੀਵਨ ਅਧੂਰਾ ਹੈ। ਗਿਆਨ ਵਿਗਿਆਨ ਦੀ ਸੰਭਾਲ ਦੇ ਲਈ, ਲੈਣ ਦੇਣ ਦੇ ਲਈ ਵੀ ਭਾਸ਼ਾ ਭਾਸ਼ਾ ਰਾਹੀਂ ਹੀ ਸੰਭਵ ਹੋ ਸਕਿਆ ਹੈ। ਹੁਣ ਭਾਸ਼ਾ ਸਿੱਖਿਆ ਦੇ ਚਾਰ ਪੱਧਰ ਮੰਨੇ ਗਏ ਹਨ। ਕਿੰਨੇ ਮੰਨੇ ਗਏ ਹਨ? ਚਾਰ ਪੱਧਰ। ਸੁਣਨਾ ਅਤੇ ਸਮਝਣਾ, ਬੋਲਣਾ, ਪੜ੍ਹਨਾ, ਲਿਖਣਾ। ਇਹਨਾਂ ਚਾਰਾਂ ਪੱਧਰਾਂ ਦਾ ਆਪਸ ਵਿੱਚ ਨੇੜੇ ਦਾ ਸੰਬੰਧ ਹੈ। ਇੱਕ ਦਾ ਕਾਰਜ ਦੂਜੇ ਉੱਤੇ ਨਾ ਸਿਰਫ ਨਿਰਭਰ ਹੈ, ਸਗੋਂ ਆਪਸ ਵਿੱਚ ਵੀ ਮਦਦ ਵੀ ਕਰਦਾ ਹੈ। ਠੀਕ ਹੈ ਜੀ, ਕਿਵੇਂ ਕਰਦਾ ਹੈ? ਸੁਣਨਾ ਅਤੇ ਸਮਝਣਾ। ਪੁਰਾਣੇ ਸਮੇਂ ਵਿੱਚ ਜਦੋਂ ਭਾਸ਼ਾ ਦਾ ਸਰੂਪ ਪੜ੍ਹਨ ਅਤੇ ਲਿਖਣ ਤੱਕ ਵਿਕਸਿਤ ਨਹੀਂ ਹੋਇਆ ਸੀ, ਮਤਲਬ ਭਾਸ਼ਾ ਜਿਹੜੀ ਲਿਪੀ ਦੇ ਰੂਪ ਵਿੱਚ ਨਹੀਂ ਸੀ ਆਈ, ਪੜ੍ਹਨਾ ਅਤੇ ਲਿਖਣਾ ਪੋਸੀਬਲ ਨਹੀਂ ਸੀ, ਤਾਂ ਉਸ ਸਮੇਂ ਮਨੁੱਖ ਆਪਣੀਆਂ ਸਾਰੀਆਂ ਸਰੀਰਕ ਸ਼ਕਤੀਆਂ ਨੂੰ ਇਕੱਠਾ ਕਰਕੇ ਕੁਝ ਬੋਲਦਾ ਜਾਂ ਉਚਾਰਦਾ ਸੀ।
ਉਸਦੇ ਸਾਥੀ ਉਸਨੂੰ ਸੁਣ ਕੇ ਜਾਂ ਸਮਝ ਕੇ ਕੁਛ ਅਰਥ ਦਿੰਦੇ ਸਨ। ਸੁਣਨਾ ਅਤੇ ਸਮਝਣਾ ਭਾਸ਼ਾ ਸਿੱਖਿਆ ਦਾ ਪਹਿਲਾ ਪੜਾਅ ਹੈ। ਪਹਿਲਾਂ ਸੁਣਨਾ, ਫਿਰ ਸੁਣ ਕੇ ਉਸ ਚੀਜ਼ ਨੂੰ ਸਮਝਣਾ ਕੀ ਹੈ, ਇਹ ਭਾਸ਼ਾ ਸਿੱਖਿਆ ਦਾ ਪਹਿਲਾ ਪੜਾਅ ਹੈ। ਸੁਣਨ ਅਤੇ ਸਮਝਣ ਦਾ ਕਾਰਜ ਨਾਲੋਂ ਨਾਲ ਹੀ ਚੱਲਦਾ ਹੈ, ਕਿ ਪਹਿਲਾਂ ਅਸੀਂ ਸੁਣਦੇ ਹਾਂ, ਫਿਰ ਅਸੀਂ ਸਮਝਦੇ ਹਾਂ। ਛੋਟੇ ਬੱਚੇ ਜੋ ਕੁਝ ਬੋਲਣ ਦਾ ਯਤਨ ਕਰਦੇ ਹਨ, ਉਹਨਾਂ ਦੀ ਕਿਰਿਆ ਤੋਂ ਇਸ ਨੂੰ ਸਮਝਿਆ ਜਾ ਸਕਦਾ ਹੈ। ਛੋਟਾ ਬੱਚਾ ਪਹਿਲਾਂ ਸੁਣੂਗਾ, ਹੈ ਨਾ, ਕਿਹੜਾ ਸ਼ਬਦ ਬੋਲਿਆ, ਫਿਰ ਉਸਦੀ ਨਕਲ ਕਰਕੇ ਉਚਾਰਦਾ ਹੈ, ਫਿਰ ਉਹ ਸਮਝਦਾ ਹੈ ਕਿ ਕੀ ਹੈ। ਠੀਕ ਹੈ ਜੀ, ਪਹਿਲਾ ਪੱਧਰ ਹੈ ਸੁਣਨਾ ਅਤੇ ਸਮਝਣਾ। ਹੁਣ ਦੂਸਰਾ ਪੱਧਰ ਹੋ ਗਿਆ ਇਹਦਾ ਬੋਲਣਾ। ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਸਮਾਜਿਕ ਪ੍ਰਾਣੀ ਹੈ ਕਿਉਂਕਿ ਮਨੁੱਖ ਨੂੰ ਸਮਾਜ ਦੇ ਵਿੱਚ ਵਿਚਰਨਾ ਪੈਂਦਾ ਹੈ। ਠੀਕ ਹੈ ਜੀ, ਕਹਿੰਦੇ ਜਿਹੜਾ ਸਮਾਜ ਦੇ ਵਿੱਚ ਨਹੀਂ ਰਹਿ ਸਕਦਾ, ਅਰਸਤੂ ਨੇ ਕਿਹਾ ਜਾਂ ਤਾਂ ਉਹ ਜਾਨਵਰ ਹੈ ਜਾਂ ਕੋਈ ਉਹ ਦੇਵਤਾ ਹੈ, ਪਰ ਸਧਾਰਨ ਇਨਸਾਨ ਨੂੰ ਸਮਾਜ ਦੇ ਵਿੱਚ ਵਿਚਰਨਾ ਪੈਂਦਾ ਹੈ। ਉਹ ਆਪਣੇ ਨਿੱਤ ਦੇ ਜੀਵਨ ਵਿੱਚ ਆਪਣੇ ਪਰਿਵਾਰ, ਆਂਢੀਆਂ ਗੁਆਂਢੀਆਂ ਨਾਲ, ਗਲੀ ਮੁਹੱਲੇ, ਦਫ਼ਤਰ, ਵਪਾਰ, ਭਾਵ ਹਰ ਥਾਂ, ਹਰ ਖੇਤਰ ਵਿੱਚ ਆਪਣੀ ਹੋਂਦ ਜਾਂ ਜਾਣ ਪਛਾਣ ਬੋਲਚਾਲ ਰਾਹੀਂ ਕਾਇਮ ਕਰਦਾ ਹੈ। ਹਰ ਗੱਲ ਲਿਖ ਕੇ ਨਹੀਂ ਕੀਤੀ ਜਾ ਸਕਦੀ। ਬੋਲਣ ਦਾ ਕੰਮ ਲਿਖਣ ਨਾਲੋਂ ਸੌਖਾ ਅਤੇ ਅਸਰਦਾਰ ਵੀ ਹੈ। ਠੀਕ ਹੈ ਜੀ, ਜਿਵੇਂ ਹੁਣ ਕਿਤਾਬ ਦੇ ਵਿੱਚ ਲਿਖਿਆ ਹੋਇਆ, ਜਦੋਂ ਮੈਂ ਬੋਲ ਕੇ ਤੁਹਾਨੂੰ ਦੱਸ ਰਹੀ ਹਾਂ ਤਾਂ ਇਹ ਸਮਝਣਾ ਸੌਖਾ ਹੋ ਜਾਂਦਾ ਹੈ। ਲਿਖਣ ਨਾਲੋਂ ਚੰਗਾ ਬੋਲ ਕੇ ਵਧੇਰੇ ਪ੍ਰਭਾਵ ਪਾਇਆ ਜਾ ਸਕਦਾ ਹੈ। ਇੱਕ ਚੰਗਾ ਵਕਤਾ, ਬੁਲਾਰਾ ਆਪਣੇ ਭਾਸ਼ਣ ਦੇ ਜਾਦੂ ਨਾਲ ਜਨਤਾ, ਲੋਕਾਂ ਨੂੰ ਆਪਣੇ ਪਿੱਛੇ ਲਗਾ ਸਕਦਾ ਹੈ। ਸਿੱਖਿਆ ਦੇ ਖੇਤਰ ਵਿੱਚ ਬੋਲਚਾਲ ਦਾ ਬੜਾ ਮਹੱਤਵਪੂਰਨ ਸਥਾਨ ਹੈ। ਬੱਚੇ ਦੀ ਭਾਸ਼ਾ ਯੋਗਤਾ ਦਾ ਮੁੱਢਲਾ ਪੱਧਰ ਬੋਲਚਾਲ ਹੀ ਹੈ, ਕਿ ਛੋਟਾ ਬੱਚਾ ਕੀ ਹੈ, ਜਦੋਂ ਕਿ ਸੁਣਦਾ, ਫਿਰ ਬੋਲਣਾ ਸ਼ੁਰੂ ਕਰਦਾ। ਠੀਕ ਹੈ ਜੀ, ਇਸ ਦੂਸਰਾ ਪੱਧਰ ਕੀ ਹੈ ਸਾਡਾ? ਬੋਲਣਾ ਹੈ। ਬਹੁਤੇ ਛੋਟੇ ਬੱਚਿਆਂ ਲਈ ਖੋਲ੍ਹੇ ਗਏ ਸਕੂਲ ਖੇਡ ਕੇ ਜਾਂ ਨਿਰਲੋਲ ਨਿਰੋਲ ਬੋਲ ਕੇ ਹੀ ਕੰਮ ਕਰਵਾਉਂਦੇ ਹਨ, ਓਰਲ ਵਰਕ ਜਿਵੇਂ ਆਪਾਂ ਕਹਿ ਦਿੰਦੇ ਹਾਂ। ਠੀਕ ਹੈ, ਜਦੋਂ ਮੌਖਿਕ ਭਾਸ਼ਾ ਵਿੱਚ ਨਿਪੁੰਨਤਾ ਹਾਸਲ ਹੋ ਜਾਂਦੀ ਹੈ ਤਾਂ ਫਿਰ ਪੜ੍ਹਨ ਅਤੇ ਲਿਖਣ ਵਿੱਚ ਵਿੱਚ ਵੱਲ ਲਾਇਆ ਜਾਂਦਾ ਹੈ, ਕਿਉਂਕਿ ਕੋਈ ਵੀ ਸਾਊਂਡ ਹੈ, ਕੋਈ ਧੁਨੀ ਹੈ, ਕੋਈ ਸ਼ਬਦ ਹੈ, ਜਿੰਨਾ ਚਿਰ ਅਸੀਂ ਬੋਲਾਂਗੇ ਨਹੀਂ ਤਾਂ ਸੁਣਾਂਗੇ ਨਹੀਂ, ਸਮਝਾਂਗੇ ਨਹੀਂ ਜਾਂ ਉਹਨੂੰ ਦੁਹਰਾਵਾਂਗੇ ਨਹੀਂ, ਉਨੀ ਦੇਰ ਉਹ ਸਿੱਖਣਾ ਪੋਸੀਬਲ ਨਹੀਂ ਹੋਊਗਾ। ਠੀਕ ਹੈ ਜੀ, ਤਾਂ ਦੂਸਰਾ ਪੱਧਰ ਹੋ ਗਿਆ ਇਸਦਾ ਬੋਲਣਾ। ਬੋਲਣਾ ਅਹਿਮ ਸਥਾਨ ਰੱਖਦਾ ਹੈ। ਅੱਗੇ ਹੈਗਾ ਜੀ ਪੜ੍ਹਨਾ।
ਲਿਖਤੀ ਸ਼ਬਦਾਂ ਦੇ ਭਾਵਾਂ ਨੂੰ ਸਮਝ ਲੈਣਾ ਪੜ੍ਹਨਾ ਆਖਦੇ ਹਨ। ਪੜ੍ਹਨਾ ਮਾਨਸਿਕ ਕਿਰਿਆ ਦੇ ਨਾਲ ਨਾਲ ਸਰੀਰਕ ਕਿਰਿਆ ਵੀ ਹੈ ਕਿ ਮਨ ਦੇ ਨਾਲ ਅਸੀਂ ਇਕਾਗਰ ਹੋ ਕੇ ਪੜ੍ਹ ਸਕਦੇ ਹਾਂ। ਇਸ ਲਈ ਨਿੱਜੀ ਬੁੱਧੀ ਪੱਧਰ ਦਾ ਅਤੇ ਸਰੀਰਕ ਯੋਗਤਾ ਦਾ ਅਸਰ ਵੀ ਪੜ੍ਹਨ 'ਤੇ ਪੈਂਦਾ ਹੈ ਕਿ ਸਾਡਾ ਕਿੱਦਾਂ ਦਾ ਬੁੱਧੀ ਦਾ ਪੱਧਰ ਕਿਹੜਾ ਹੈਗਾ। ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ, ਇਸ ਲਈ ਲੋੜੀਂਦੇ ਅਭਿਆਸ ਤੋਂ ਬਾਅਦ ਬੱਚੇ ਨੂੰ ਪੜ੍ਹਨਾ ਸਿਖਾਇਆ ਜਾਂਦਾ ਹੈ। ਘਰ ਅਤੇ ਆਲੇ ਦੁਆਲੇ ਦਾ ਵਾਤਾਵਰਨ ਵੀ ਬੱਚੇ ਨੂੰ ਪੜ੍ਹਨ ਯੋਗਤਾ 'ਤੇ ਅਸਰ ਪਾਉਂਦਾ ਹੈ। ਪੜ੍ਹਨ ਰੁਚੀਆਂ ਪੈਦਾ ਕਰਨਾ ਸੌਖਾ ਕੰਮ ਨਹੀਂ। ਕਿਸੇ ਬੱਚੇ ਨੂੰ ਪੜ੍ਹਨ ਲਾਉਣਾ ਸੌਖਾ ਨਹੀਂ ਹੈਗਾ, ਹੈ ਨਾ, ਥੋੜ੍ਹਾ ਮੁਸ਼ਕਿਲ ਹੁੰਦਾ, ਉਸਨੂੰ ਦਿਲਚਸਪ ਬਣਾਇਆ ਜਾਂਦਾ। ਸ਼ੁਰੂ ਦੇ ਵਿੱਚ ਬੱਚੇ ਨੂੰ ਤਸਵੀਰਾਂ ਵਾਲੀਆਂ ਪੁਸਤਕਾਂ ਦਿੱਤੀਆਂ ਜਾਂਦੀਆਂ ਹਨ, ਫਿਰ ਉਹਨਾਂ ਨੂੰ ਅੱਖਰਾਂ ਦੇ ਨਾਲ ਜੋੜਿਆ ਜਾਂਦਾ, ਫਿਰ ਸ਼ਬਦਾਂ ਦੇ ਨਾਲ ਜੋੜਿਆ ਜਾਂਦਾ, ਫਿਰ ਵਾਕ ਪੜ੍ਹਦਾ ਹੈ ਨਾ। ਇਸ ਤਰ੍ਹਾਂ ਕੀ ਹੈ, ਜਿਹੜਾ ਪੜ੍ਹਨਾ ਸੌਖਾ ਨਹੀਂ ਹੁੰਦਾ, ਉਹਨੂੰ ਰੁਚੀਦਾਇਕ ਬਣਾਉਣਾ ਪੈਂਦਾ। ਉਹਨਾਂ ਨੂੰ ਕਹਾਣੀਆਂ ਰਾਹੀਂ, ਕਵਿਤਾਵਾਂ ਰਾਹੀਂ, ਹੈ ਨਾ, ਫਿਰ ਹੀ ਪੜ੍ਹਾਇਆ ਜਾਂਦਾ। ਸਿੱਖਿਆ ਦਾ ਮਨੋਰਥ ਬੱਚਿਆਂ ਦੀ ਸ਼ਖਸੀਅਤ ਨੂੰ ਉਸਾਰਨਾ ਹੈ। ਇਸ ਉਸਾਰੀ ਦੇ ਵਿੱਚ ਪੜ੍ਹਨ ਰੁਚੀਆਂ ਦਾ ਖਾਸ ਹੱਥ ਹੈ, ਕਿਉਂਕਿ ਕਿਤਾਬੀ ਜੋ ਆਪਾਂ ਵਿੱਦਿਅਕ ਕਿਤਾਬਾਂ ਤਾਂ ਅਸੀਂ ਪੜ੍ਹ ਲੈਂਦੇ ਹਾਂ, ਪਰ ਆਪਣੀ ਸ਼ਖਸੀਅਤ ਨੂੰ ਉਭਾਰਨ ਦੇ ਲਈ ਸਾਨੂੰ ਦੂਸਰੀਆਂ ਕਿਤਾਬਾਂ ਵੀ ਪੜ੍ਹਨੀਆਂ ਪੈਂਦੀਆਂ ਨੇ, ਅਤੇ ਉਹ ਅਸੀਂ ਤਾਂ ਹੀ ਪੜ੍ਹ ਸਕਦੇ ਹਾਂ ਜਾਂ ਬੱਚਾ ਤਾਂ ਹੀ ਉਹ ਪੜ੍ਹ ਸਕਦਾ ਜੇ ਉਸਦਾ ਪੜ੍ਹਨ ਦੇ ਵਿੱਚ ਇੰਟਰਸਟ ਹੋਵੇਗਾ, ਦਿਲਚਸਪੀ ਹੋਵੇਗੀ। ਲਿਖਣਾ ਲਿਖਣਾ ਸਾਡਾ ਚੌਥਾ ਪੱਧਰ ਹੈ। ਲਿਖਣਾ ਇੱਕ ਰਚਨਾਤਮਕ ਕਿਰਿਆ ਹੈ। ਇਹ ਪੜ੍ਹਨ ਨਾਲੋਂ ਔਖਾ ਹੈ। ਠੀਕ ਹੈ ਜੀ। ਉਹ ਕੀ ਸੀ? ਮਾਨਸਿਕ ਕਿਰਿਆ ਸੀ, ਇਹ ਰਚਨਾਤਮਕ ਕਿਰਿਆ। ਪਰ ਸਕੂਲ ਪੱਧਰ 'ਤੇ ਇਹ ਦੋਵੇਂ ਕੰਮ ਨਾਲ ਨਾਲ ਚੱਲਦੇ ਹਨ। ਬੱਚਾ ਪਹਿਲਾਂ ਪੜ੍ਹਨਾ ਸਿੱਖਦਾ ਹੈ, ਉਹ ਜੋ ਕੁਝ ਪੜ੍ਹਦਾ ਹੈ ਨਾਲ ਨਾਲ ਉਸਨੂੰ ਲਿਖਦਾ ਹੈ। ਆਧੁਨਿਕ ਸਿੱਖਿਆ ਪ੍ਰਣਾਲੀ ਵਿਸ਼ੇਸ਼ ਰੂਪ ਵਿੱਚ ਲਿਖਤ ਰਚਨਾ ਉੱਤੇ ਆਧਾਰਿਤ ਹੈ, ਨਿਰਧਾਰਤ ਹੈ। ਪ੍ਰਭਾਵਸ਼ਾਲੀ ਲਿਖਤ ਵਾਲਾ ਵਿਦਿਆਰਥੀ ਹੀ ਹੋਣਹਾਰ ਮੰਨਿਆ ਜਾਂਦਾ ਹੈ, ਜਿਸ ਦੀ ਲਿਖਤ ਦੇ ਵਿੱਚ ਜਿਹੜੇ ਸ਼ਬਦ ਨੇ ਉਹ ਬੜੇ ਪ੍ਰਭਾਵਸ਼ਾਲੀ ਹੋਣ, ਹੈ ਨਾ, ਹਟ ਕੇ ਹੋਣ, ਆਮ ਨਾਲੋਂ ਵਿਸ਼ੇਸ਼ ਹੋਣ, ਉਹਨਾਂ ਨੂੰ ਪ੍ਰਭਾਵਸ਼ਾਲੀ ਮੰਨਿਆ ਜਾਂਦਾ ਹੈ। ਮੌਖਿਕ ਪ੍ਰਗਟਾਓ ਦੇ ਨਾਲ ਨਾਲ ਲਿਖਤੀ ਪ੍ਰਗਟਾਓ ਦੀ ਵੀ ਬੜੀ ਲੋੜ ਹੁੰਦੀ ਹੈ। ਲਿਖਤ ਰਚਨਾ ਸਵੈ ਪ੍ਰਗਟਾਵੇ ਦਾ ਸੌਖਾ ਅਤੇ ਉੱਤਮ ਸਾਧਨ ਹੈ। ਗਿਆਨ ਦਾ ਭੰਡਾਰ ਲਿਖਤ ਰਚਨਾਵਾਂ ਹੀ ਸੰਭਾਲ ਕੇ ਰੱਖ ਸਕਦੀਆਂ ਹਨ, ਕਿਉਂਕਿ ਜੇ ਲਿਖਣ ਲਿਖਣਾ ਨਹੀਂ ਹੋਵੇਗਾ ਤਾਂ ਸਾਨੂੰ ਜਿਹੜਾ ਸਾਡੇ ਸਾਡੇ ਤੋਂ ਪਹਿਲਾਂ ਕੀ ਵਾਪਰਿਆ ਹੈ ਨਾ, ਅਤੇ ਉਸ ਸਮੇਂ ਕੀ ਕਿਹੋ ਜਿਹਾ ਸਮਾਂ ਸੀ, ਕਿਹੋ ਜਿਹਾ ਸੱਭਿਆਚਾਰ ਸੀ, ਉਹ ਅਸੀਂ ਲਿਖਤਾਂ ਰਾਹੀਂ ਹੀ ਸਮਝ ਸਕਦੇ ਹਾਂ, ਕਿਉਂਕਿ ਜ਼ਬਾਨੀ ਬੋਲ ਕੇ ਦੱਸਣ 'ਤੇ ਉਹ ਚੀਜ਼ਾਂ ਥੋੜ੍ਹੀਆਂ ਅੱਧੀਆਂ ਵੀ ਰਹਿ ਜਾਂਦੀਆਂ ਨੇ। ਠੀਕ ਹੈ। ਕਿਸੇ ਜਦੋਂ ਕਿਸੇ ਲੇਖਕ ਨੇ, ਜਿਵੇਂ ਹੁਣ ਆਪਾਂ ਸਿੱਧੂ ਘਾਟੀ ਸੱਭਿਅਤਾ ਦੀ ਗੱਲ ਕਰੀਏ, ਜੇ ਉਹ ਸਾਡੇ ਕੋਲ ਲਿਖਿਆ ਹੋਇਆ ਤਾਂ ਹੀ ਅਸੀਂ ਉਸ ਚੀਜ਼ ਨੂੰ ਮਹਿਸੂਸ ਕਰ ਸਕਦੇ ਹਾਂ, ਸਮਝ ਸਕਦੇ ਹਾਂ। ਠੀਕ ਹੈ ਜੀ।
ਤਾਂ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਲਿਖਤਾਂ ਨੇ ਬਹੁਤ ਮਹੱਤਵਪੂਰਨ ਰੋਲ ਪਾਇਆ ਸੀਗਾ, ਨਿਭਾਇਆ ਸੀ। ਜਦੋਂ ਕਿ ਵੈਦਿਕ ਸੱਭਿਅਤਾ ਬਾਰੇ ਪੜ੍ਹਿਆ ਗਿਆ ਤਾਂ ਕਿੰਨੇ ਜਿਹੜੇ ਨੇ ਲੋਕ ਜਾਗਰੂਕ ਹੋਏ ਸੀ ਕਿ ਅਸੀਂ ਐਡੀ ਮਹਾਨ ਸੱਭਿਅਤਾ ਦੇ ਆਰੀਆ ਲੋਕ ਹਾਂ, ਅਤੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਦੇ ਲਈ ਉਹਨਾਂ ਨੇ ਕੀ ਹੈ ਮੁਹਿੰਮ ਕਰੀ ਸੀ ਕਿ ਆਪਾਂ ਸਾਰਾ ਕੁਛ ਕਰ ਸਕਦੇ ਹਾਂ, ਹੈ ਨਾ। ਤਾਂ ਇਹ ਲਿਖਤ ਹੋਣ ਕਰਕੇ ਹੀ ਪੋਸੀਬਲ ਹੁੰਦਾ। ਜੇ ਪਿਛਲਾ ਜਿਹੜਾ ਸਮਾਂ ਉਸ ਵਿੱਚ ਕੀ ਵਾਪਰਿਆ, ਕਿਹੜੀਆਂ ਖੋਜਾਂ ਹੋਈਆਂ, ਕਿਹੜੀਆਂ ਦਵਾਈਆਂ ਬਣੀਆਂ, ਉਸ ਦਾ ਲਿਖਤ ਦੇ ਨਾਲ ਹੀ ਸਾਨੂੰ ਪਤਾ ਲੱਗਿਆ। ਇਸ ਕਰਕੇ ਲਿਖਣਾ ਕੀ ਹੈ, ਇੱਕ ਰਚਨਾਤਮਕ ਕਿਰਿਆ ਹੈ। ਹਾਂਜੀ, ਅਸੀਂ ਇਸ ਵੀਡੀਓ ਦੇ ਵਿੱਚ ਕੀ ਸਮਝ ਚੁੱਕੇ ਹਾਂ ਕਿ ਭਾਸ਼ਾ ਸਿੱਖਿਆ ਦੇ ਕਿੰਨੇ ਪੱਧਰ ਹਨ? ਚਾਰ ਪੱਧਰ ਹਨ: ਸੁਣਨਾ, ਸਮਝਣਾ, ਬੋਲਣਾ, ਪੜ੍ਹਨਾ ਅਤੇ ਲਿਖਣਾ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਇਹ ਉਪਰਾਲਾ ਵਧੀਆ ਲੱਗਿਆ ਹੋਵੇਗਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।